ਜੀ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਅੱਜ ਮੈਂ ਬਹੁਤ ਖੂਬਸੂਰਤ ਸੂਟ ਲੈ ਕੇ ਆਇਆ, ਨਵੇਂ ਡਿਜ਼ਾਈਨ ਨੇ ਸਾਰੇ। ਵੀਡੀਓ ਨੂੰ ਲਾਸਟ ਤੱਕ ਦੇਖਿਓ, ਸਕਿਪ ਨਹੀਂ ਕਰਨਾ। ਵੀਡੀਓ ਚੰਗੀ ਲੱਗੇ ਨਾ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਪਹਿਲਾਂ ਪੀਸ ਚੈੱਕ ਕਰੋ ਜੀ। ਪੈਨਲ ਬਣਿਆ ਹੋਇਆ ਜੀ, ਡਿਜੀਟਲ ਪ੍ਰਿੰਟਿੰਗ ਹੈ ਜੀ। ਕੱਪੜਾ ਬਹੁਤ ਵਧੀਆ ਪਿਓਰ ਅਲਪਾਈਨ ਦੇ ਉੱਪਰ ਹੈ ਜੀ। ਘੇਰੇ ਤੇ ਵੀ ਕਢਾਈ ਕੀਤੀ ਹੋਈ ਆ। ਖੂਬਸੂਰਤ ਪੀਸ ਹੈ। ਨਾਲ ਦੇਖੋ ਪੂਰਾ ਵਰਕ ਕੀਤਾ ਹੋਇਆ ਸਾਰੇ ਦਾ ਸਾਰਾ। ਡਿਜੀਟਲ ਪ੍ਰਿੰਟਿੰਗ ਹੈ, ਮਲਟੀ ਸ਼ੇਡ ਪ੍ਰਿੰਟਿੰਗ ਹੈ ਜੀ। ਔਰ ਅਲਪਾਈਨ ਦੀ ਤੁਹਾਨੂੰ ਮਿਲੂਗੀ ਜੀ ਬਾਟਮ। ਆ ਲਓ ਜੀ, ਦੁਪੱਟਾ ਚੈੱਕ ਕਰੋ, ਮਲਟੀ ਸ਼ੇਡ ਪ੍ਰਿੰਟਿੰਗ ਡਿਜੀਟਲ ਦੁਪੱਟਾ ਜੀ, ਪਿਓਰ ਅਲਪਾਈਨ ਦਾ ਦੁਪੱਟਾ। ਰੇਂਜ ਰਹੂਗੀ ਸਿਰਫ ਨੌਂ ਸੌ ਤੇ ਪਚਾਨਵੇਂ ਰੁਪਏ। ਤੁਹਾਨੂੰ ਇਹਦੇ ਵਿੱਚ ਕਲਰ ਦਿਖਾਊਂਗਾ, ਬਹੁਤ ਸ਼ਾਨਦਾਰ ਕਲਰ ਨੇ। ਆ ਲਓ ਜੀ, ਬੋਟਲ ਗ੍ਰੀਨ ਸ਼ੇਡ ਆ ਗਿਆ ਜੀ। ਬਾਟਮ ਇਹਦੀ ਬੋਟਲ ਗ੍ਰੀਨ ਕਲਰ ਦੀ ਮਿਲੂਗੀ ਜੀ ਤੁਹਾਨੂੰ ਨਾਲ। ਬਹੁਤ ਸੋਹਣਾ ਖੂਬਸੂਰਤ ਪੀਸ ਆ, ਦੇਖੋ ਬਾਟਮ ਨਾਲ ਹੈ ਜੀ। ਸਿਰਫ ਨੌਂ ਸੌ ਪਚਾਨਵੇਂ ਰੁਪਏ, All over India courier free, ਕੋਈ ਐਕਸਟਰਾ ਚਾਰਜੇਸ ਨਹੀਂ। ਖੂਬਸੂਰਤ ਪੀਸ ਹੈ, ਬਸ ਸਕਰੀਨਸ਼ਾਟ ਜਲਦੀ ਲੈ ਕੇ ਭੇਜ ਦਿਓ। ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਜੀ। ਪਿਓਰ ਅਲਪਾਈਨ ਦੀ ਮਿਲੂਗੀ ਜੀ ਸ਼ਾਲ ਤੁਹਾਨੂੰ। ਕੋਈ ਵੀ ਪੀਸ ਛੱਡਣ ਵਾਲਾ ਨਹੀਂ। ਵੀਡੀਓ ਚੰਗੀ ਲੱਗੇ ਨਾ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਆ ਲਓ ਜੀ, ਪੀਸ ਦੇਖੋ ਕਿੰਨਾ ਵਧੀਆ ਪੀਸ ਹੈ। ਕਲਰ ਦੇਖੋ ਪਹਿਲਾਂ ਕਿੰਨਾ ਸ਼ਾਨਦਾਰ ਆਇਆ, ਬਿਲਕੁਲ ਨਵਾਂ ਸ਼ੇਡ ਹੈ। ਨਾ ਇਹ ਨਿਓਨ ਸ਼ੇਡ ਹੈ, ਨਾ ਮੈਰੂਨ ਸ਼ੇਡ ਹੈ, ਬਹੁਤ ਵਧੀਆ ਸ਼ੇਡ ਹੈ। ਆਰੀ ਦਾ ਕੰਮ ਕੀਤਾ ਹੋਇਆ, ਨਾਲ ਨਾਲ ਵਰਕ ਕੀਤਾ ਹੋਇਆ, ਬਹੁਤ ਸੋਹਣਾ ਪੀਸ ਜੀ। ਆ ਲਓ, ਰੇਟ ਸਿਰਫ ਨੌਂ ਸੌ ਪਚਾਨਵੇਂ ਰੁਪਏ। ਕੋਰੀਅਰ ਤੁਹਾਨੂੰ ਪਤਾ ਹੀ ਆ ਮੇਰਾ ਆਲ ਓਵਰ ਇੰਡੀਆ ਫ੍ਰੀ ਰਹਿੰਦਾ, ਕੋਈ ਐਕਸਟਰਾ ਚਾਰਜ ਨਹੀਂ। ਜੋ ਰੇਟ ਮੈਂ ਬੋਲ ਰਿਹਾ ਨਾ, ਉਸੇ ਰੇਟ 'ਚ ਸੂਟ ਤੁਹਾਡੇ ਘਰੇ ਪਹੁੰਚੂਗਾ ਜੀ। ਆ ਲਓ, ਪੀਸ ਚੈੱਕ ਕਰੋ ਜੀ, ਪੀਕੌਕ ਸ਼ੇਡ ਆ ਗਿਆ ਜੀ। ਚਾਰ ਕਲਰ ਨੇ, ਚਾਰੇ ਹੀ ਬਹੁਤ ਸ਼ਾਨਦਾਰ ਪੀਸ ਨੇ। ਸਿਰਫ ਨੌਂ ਸੌ ਤੇ ਪਚਾਨਵੇਂ ਰੁਪਏ ਜੀ। ਕਿਆ ਬਾਤ ਹੈ, ਪੀਸ ਚੈੱਕ ਕਰੋ ਜੀ, ਖੂਬਸੂਰਤ ਪੀਸ। ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਨੈਕਸਟ ਆਰਟੀਕਲ ਤੁਹਾਨੂੰ ਮੈਂ ਦਿਖਾਊਂਗਾ। ਪੀਸ ਚੈੱਕ ਕਰੋ ਜੀ ਜਰਾ, ਕਿਆ ਬਾਤ ਹੈ। ਬਲੈਕ ਕਲਰ ਸਾਰਿਆਂ ਦਾ ਪਸੰਦ ਵਾਲਾ ਕਲਰ ਹੈ ਜੀ ਇਹ। ਔਰ ਡਿਜੀਟਲ ਪ੍ਰਿੰਟ ਹੈ, ਮਲਟੀ ਸ਼ੇਡ ਪ੍ਰਿੰਟਿੰਗ ਦੇਖੋ ਕਿੱਡੀ ਸ਼ਾਨਦਾਰ ਹੈ। ਔਰ ਪਿਓਰ ਪਸ਼ਮੀਨਾ ਜੀ ਇਹ ਸਾਰੇ ਦਾ ਸਾਰਾ, ਸੈਲਫ ਡਿਜ਼ਾਈਨ ਦੇ ਉੱਪਰ ਪ੍ਰਿੰਟਿੰਗ ਹੈ। ਬੈਕ ਫਰੰਟ ਦੋਨੋਂ ਪ੍ਰਿੰਟਡ ਹੈ ਜੀ। ਪਿਓਰ ਪਸ਼ਮੀਨੇ ਦੀ ਮਿਲੂਗੀ ਬਾਟਮ ਤੇ ਨਾਲ ਦੁਪੱਟਾ ਮਿਲੂਗਾ ਜੀ ਤੁਹਾਨੂੰ ਡਿਜੀਟਲ ਦੁਪੱਟਾ। ਔਰ ਦੁਪੱਟਾ ਵੀ ਫੁੱਲ ਪਿਓਰ ਦਾ ਦੁਪੱਟਾ ਜੀ, ਕੋਈ ਦੂਜਾ ਨਹੀਂ। ਆ ਲਓ ਜੀ, ਦੁਪੱਟਾ ਚੈੱਕ ਕਰੋ ਜੀ, ਪਿਓਰ ਦਾ ਡਿਜੀਟਲ ਦੁਪੱਟਾ। ਰੇਂਜ ਰਹੂਗੀ ਸਿਰਫ ਇੱਕ ਹਜ਼ਾਰ ਪਚਾਨਵੇਂ ਰੁਪਏ ਜੀ। ਆ ਲਓ ਜੀ, ਬੋਟਲ ਗ੍ਰੀਨ ਸ਼ੇਡ ਆ ਗਿਆ। ਚਾਰ ਕਲਰ ਆਏ ਨੇ, ਚਾਰੇ ਕਲਰ ਬਹੁਤ ਸ਼ਾਨਦਾਰ ਨੇ। ਆ ਲਓ, ਕਲਰ ਦੇਖੋ ਜੀ, ਕਿਆ ਬਾਤ ਹੈ। ਬਾਟਮ ਡਿਜੀਟਲ ਪ੍ਰਿੰਟਿੰਗ ਜੀ ਔਰ ਫੁੱਲ ਪਿਓਰ ਦਾ ਦੁਪੱਟਾ। ਤੁਹਾਨੂੰ ਫੁੱਲ ਪਿਓਰ ਦੁਪੱਟਾ ਜੀ ਕੋਈ ਇੱਕ ਹਜ਼ਾਰ ਪਚਾਨਵੇਂ ਦੇ ਵਿੱਚ ਕੋਈ ਵੀ ਸੂਟ ਨਹੀਂ ਦਊਗਾ, ਇਹ ਮੇਰੀ ਗਾਰੰਟੀ ਆ। ਪਿਓਰ ਕਹੂੰਗਾ ਨਾ ਤਾਂ ਪਿਓਰ ਦਾ ਹੀ ਦੁਪੱਟਾ ਹੋਊਗਾ, ਕੋਈ ਦੂਸਰਾ ਦੁਪੱਟਾ ਨਹੀਂ ਹੋਊਗਾ ਜੀ। ਆ ਲਓ ਜੀ, ਇੱਕ ਕਲਰ ਆ ਗਿਆ ਜੀ ਇਹਦੇ ਵਿੱਚ ਨੇਵੀ ਬਲੂ ਕਲਰ, ਬਹੁਤ ਸ਼ਾਨਦਾਰ ਨੇ। ਚਾਰ ਕਲਰ ਦਾ ਸੈੱਟ ਆਇਆ ਮੇਰੇ ਕੋਲੇ।
ਲਓ ਜੀ, ਕਲਰ ਦੇਖੋ, ਪ੍ਰਿੰਟਿੰਗ ਦੇਖੋ ਪਹਿਲਾਂ ਤਾਂ, ਕੀ ਬਾਤ ਹੈ। ਆ ਲਓ ਜੀ ਬਾਟਮ ਔਰ ਨਾਲ ਮਿਲੂਗਾ ਜੀ ਦੁਪੱਟਾ, ਖੂਬਸੂਰਤ ਦੁਪੱਟਾ ਜੀ, ਪਿਓਰ ਡਿਜੀਟਲ ਦੁਪੱਟਾ ਜੀ, ਸਾਰੇ ਦਾ ਸਾਰਾ ਪਿਓਰ ਦਾ ਦੁਪੱਟਾ। ਦੇਖੋ ਕਿੱਦਾਂ ਕੱਲਾ ਕੱਲਾ ਫਲਾਵਰ ਤੁਹਾਨੂੰ ਅਲੱਗ ਨਜ਼ਰ ਆਊਗਾ। ਸਿਰਫ ਇੱਕ ਹਜ਼ਾਰ ਪਚਾਨਵੇਂ ਰੁਪਏ ਜੀ। ਆ ਲਓ ਜੀ, ਚੈੱਕ ਕਰੋ, ਕਾਫੀ ਸ਼ੇਡ ਆ ਗਿਆ ਜੀ। ਕੀ ਬਾਤ ਹੈ। ਪੀਸ ਚੈੱਕ ਕਰੋ, ਕਿੱਡਾ ਸ਼ਾਨਦਾਰ ਖੂਬਸੂਰਤ ਪੀਸ ਹੈ ਔਰ ਪ੍ਰਿੰਟਿੰਗ ਬਹੁਤ ਲਾਜਵਾਬ ਹੈ, ਸਾਰੀ ਸਾਰੀ ਡਿਜੀਟਲ ਪ੍ਰਿੰਟ ਹੈ। ਦੇਖੋ ਇਹਦੇ ਨਾ ਪਿਛਲੇ ਪਾਸੇ ਵਾਈਟ ਹੁੰਦਾ ਜੀ, ਜਿਹੜੀ ਡਿਜੀਟਲ ਪ੍ਰਿੰਟ ਹੈ ਪਿਓਰ ਡਿਜੀਟਲ, ਉਹਦੇ 'ਚ ਵਾਈਟ ਕਲਰ ਪਿੱਛੇ ਬੈਕ ਤੇ ਵਾਈਟ ਹੀ ਹੋਊਗਾ। ਆ ਲਓ ਜੀ ਬਾਟਮ ਔਰ ਨਾਲ ਦੁਪੱਟਾ ਦਿਖਾਊਂਗਾ ਜੀ, ਫੁੱਲ ਪਿਓਰ ਦਾ ਦੁਪੱਟਾ, ਇੱਕ ਹਜ਼ਾਰ ਪਚਾਨਵੇਂ ਰੁਪਏ ਜੀ। ਕੀ ਬਾਤ ਹੈ, ਖੂਬਸੂਰਤ ਪੀਸ ਜੀ। ਲਓ ਜੀ, ਪੀਸ ਚੈੱਕ ਕਰੋ, ਦੁਪੱਟਾ ਵੀ ਪੂਰਾ ਲੰਬਾ ਚੌੜਾ ਦੁਪੱਟਾ ਰਹੂਗਾ। ਰੇਂਜ ਰਹੂਗੀ ਸਿਰਫ ਇੱਕ ਹਜ਼ਾਰ ਪਚਾਨਵੇਂ। ਨੈਕਸਟ ਆਰਟੀਕਲ ਦਿਖਾਊਂਗਾ, ਗ੍ਰੇ ਕਲਰ ਦਾ ਪੀਸ ਹੈ। ਪੀਸ ਚੈੱਕ ਕਰੋ ਪਹਿਲਾਂ, ਸਿਰਫ ਤੇਰਾਂ ਸੌ ਪਚਾਨਵੇਂ ਰੁਪਏ ਜੀ। ਕੀ ਬਾਤ ਹੈ। ਗ੍ਰੇ ਕਲਰ ਦੀ ਬਾਟਮ, ਪਿਓਰ ਪਸ਼ਮੀਨਾ, ਡਿਜੀਟਲ ਪ੍ਰਿੰਟਿੰਗ। ਕਲਰ ਦੇਖੋ ਕਿੰਨੇ ਨੇ ਜੀ ਇਹਦੇ ਵਿੱਚ, ਮਲਟੀ ਸ਼ੇਡ ਪ੍ਰਿੰਟਿੰਗ ਹੈ ਸਾਰੀ ਦੀ ਸਾਰੀ ਔਰ ਲਾਈਟ weight viscose ਪਸ਼ਮੀਨੇ ਦੀ ਮਿਲੂਗੀ ਜੀ ਤੁਹਾਨੂੰ ਸ਼ਾਲ, ਸਿਰਫ ਤੇਰਾਂ ਸੌ ਤੇ ਪਚਾਨਵੇਂ ਰੁਪਏ ਜੀ। ਲਓ ਜੀ, ਸ਼ਾਲ ਦੇਖੋ ਕਿੱਡੀ ਬਿਲਕੁਲ ਲਾਈਟ weight ਸ਼ਾਲ ਹੈ ਜੀ। ਸ਼ਾਲ ਵੀ ਬਹੁਤ ਖੂਬਸੂਰਤ ਹੈ, ਸਿਰਫ ਤੇਰਾਂ ਸੌ ਪਚਾਨਵੇਂ ਰੁਪਏ। ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰਾ ਤੁਹਾਡੀ ਸਕਰੀਨ ਦੇ ਉੱਪਰ। ਆ ਲਓ ਜੀ, ਰਸ਼ੀਆ ਬ੍ਰਾਂਡ ਦਾ ਪੀਸ ਆ ਗਿਆ ਜੀ, ਸਿੰਗਲ ਪੀਸ ਹੈ ਜੀ ਸੋਲਾਂ ਸੌ ਪਚਾਨਵੇਂ ਵਾਲਾ। ਇਹ ਵੀ ਤੁਹਾਨੂੰ ਤੇਰਾਂ ਸੌ ਪਚਾਨਵੇਂ ਰੁਪਏ ਮਿਲੂਗਾ। ਪੂਰੀ ਫਰੰਟ ਬੈਕ ਦੇ ਉੱਪਰ ਤੁਹਾਨੂੰ ਨਾਲ ਵਰਕ ਮਿਲੂਗਾ ਜੀ। ਆ ਦੇਖੋ ਕਿੱਡਾ ਵਧੀਆ ਵਾਟਰ ਸਕੁਐਂਸੀ ਦਾ ਵਰਕ ਕੀਤਾ ਹੋਇਆ, ਡਿਜੀਟਲ ਪ੍ਰਿੰਟਿੰਗ ਹੈ। ਇਹ 'ਚ ਕਲਰ ਦੇਖੋ ਕਿੱਡੇ ਸ਼ਾਨਦਾਰ ਨੇ, ਮਲਟੀ ਸ਼ੇਡ ਪ੍ਰਿੰਟਿੰਗ ਹੈ। ਆ ਲਓ ਜੀ, ਪਿਓਰ ਅਲਪਾਈਨ ਦਾ ਪੀਸ ਹੈ, ਨਾਲ ਬਾਟਮ ਤੇ ਨਾਲ ਫੁੱਲ ਪਿਓਰ ਦਾ ਡਿਜੀਟਲ ਮਿਲੂਗਾ ਜੀ ਦੁਪੱਟਾ, ਤੇਰਾਂ ਸੌ ਤੇ ਪਚਾਨਵੇਂ ਰੁਪਏ ਜੀ। ਕੀ ਬਾਤ ਹੈ, ਕਲਰ ਚੈੱਕ ਕਰੋ ਜਰਾ, ਤੇਰਾਂ ਸੌ ਪਚਾਨਵੇਂ। ਪੀਸ ਬਹੁਤ ਸ਼ਾਨਦਾਰ ਨੇ ਸਾਰੇ ਦੇ ਸਾਰੇ। ਆ ਲਓ ਜੀ, ਇੰਪੀਰੀਅਲ ਬ੍ਰਾਂਡ ਦਾ ਪੀਸ ਆ ਗਿਆ ਜੀ। ਇਹ ਵੀ ਤੁਹਾਨੂੰ ਅੱਜ ਮਿਲੂਗਾ ਜੀ ਸਿਰਫ ਤੇਰਾਂ ਸੌ ਪਚਾਨਵੇਂ ਰੁਪਏ। ਕੀ ਬਾਤ ਹੈ, ਪੀਸ ਆ ਪੁੱਠਾ ਹੋ ਗਿਆ ਜੀ। ਆ ਲਓ, ਆਹ ਪਾਸਾ ਸਿੱਧਾ ਇਹਦਾ। ਆ ਲਓ ਜੀ, ਇਹਦੇ ਨਾਲ ਬਾਹਾਂ ਦੇ ਉੱਪਰ ਨਾਲ ਦੇਖੋ ਪੂਰੀ ਕਢਾਈ ਕੀਤੀ ਹੋਈ ਆਰਮ ਦੇ ਉੱਪਰ, ਮਲਟੀ ਸ਼ੇਡ ਪ੍ਰਿੰਟਿੰਗ ਹੈ। ਬ੍ਰਾਂਡ ਚੈੱਕ ਕਰ ਲਓ ਜੀ, ਇੰਪੀਰੀਅਲ ਬ੍ਰਾਂਡ ਦਾ ਪੀਸ ਹੈ। ਆ ਲਓ ਜੀ ਬਾਟਮ ਤੇ ਆ ਲਓ ਜੀ ਦੁਪੱਟਾ, ਫੁੱਲ ਪਿਓਰ ਦਾ ਦੁਪੱਟਾ। ਦੁਪੱਟੇ ਬਹੁਤ ਸ਼ਾਨਦਾਰ ਨੇ ਜੀ। ਪੀਸ ਚੈੱਕ ਕਰੋ ਜੀ, ਸਿਰਫ ਤੇਰਾਂ ਸੌ ਪਚਾਨਵੇਂ ਰੁਪਏ। ਆ ਦੇਖੋ ਜੀ, ਪੰਦਰਾਂ ਸੌ ਪਚਾਨਵੇਂ ਵਾਲਾ ਸੂਟ ਹੈ ਜੀ, ਸਿਰਫ ਤੇਰਾਂ ਸੌ ਪਚਾਨਵੇਂ ਰੁਪਏ ਜੀ। ਖੂਬਸੂਰਤ ਪੀਸ। ਆ ਲਓ, ਇਹ ਕੋਈ ਵੀ ਪੀਸ ਛੱਡਣ ਵਾਲਾ ਨਹੀਂ ਜੀ, ਜਿਹੜਾ ਤੁਹਾਨੂੰ ਪੀਸ ਦੇ ਰਿਹਾ ਨਾ ਸਾਰੇ। ਆ ਲਓ, ਇੰਪੀਰੀਅਲ ਬ੍ਰਾਂਡ ਦਾ ਪੀਸ ਆ ਗਿਆ ਜੀ। ਕਲਰ ਦੇਖੋ ਕਿੱਡਾ ਸ਼ਾਨਦਾਰ ਹੈ। ਇਹ ਵੀ ਪੁੱਠਾ ਜੀ, ਇੱਧਰਲੇ ਪਾਸਾ ਆਊਗਾ। ਆ ਲਓ, ਇਹ ਤੈਹਾਂ ਹੀ ਗਲਤ ਲਾ ਕੇ ਭੇਜੀਆਂ ਉਹਨਾਂ ਨੇ। ਬਾਹਾਂ ਦੇ ਉੱਪਰ ਸਾਰੇ ਕਢਾਈ ਕੀਤੀ ਹੋਈ ਹੈ ਜੀ, ਬਹੁਤ ਸੋਹਣਾ ਪੀਸ ਆ। ਆ ਲਓ ਬਾਟਮ ਆ ਲਓ ਜੀ, ਪੰਦਰਾਂ ਸੌ ਪਚਾਨਵੇਂ ਵਾਲਾ ਸਿਰਫ ਤੇਰਾਂ ਸੌ ਪਚਾਨਵੇਂ ਚ। ਫੁੱਲ ਪਿਓਰ ਦਾ ਮਿਲੂਗਾ ਜੀ ਦੁਪੱਟਾ। ਦੁਪੱਟਾ ਚੈੱਕ ਕਰੋ ਜਰਾ। ਪਿਓਰ ਕਹੂੰਗਾ ਨਾ ਤਾਂ ਪਿਓਰ ਦਾ ਹੀ ਦੁਪੱਟਾ ਮਿਲੂਗਾ, ਕੋਈ ਦੂਸਰਾ ਦੁਪੱਟਾ ਨਹੀਂ ਮਿਲੂਗਾ ਜੀ। ਖੂਬਸੂਰਤ ਪੀਸ ਨੇ ਸਾਰੇ। ਕਿਆ ਬਾਤ ਹੈ, ਪੀਸ ਚੈੱਕ ਕਰੋ ਜਰਾ। ਹੌਟ ਪਿੰਕ ਸ਼ੇਡ ਆ ਗਿਆ ਜੀ। ਆ ਬਾਹਾਂ ਤੇ ਦੇਖੋ ਕਿੰਨੀ ਸ਼ਾਨਦਾਰ ਪ੍ਰਿੰਟ ਹੈ। ਆ ਦੇਖੋ ਜੀ, ਪਿਓਰ ਡਿਜੀਟਲ ਹੈ ਜੀ ਸਾਰੇ ਇਹ। ਤੁਹਾਨੂੰ ਇਹ ਚੀਜ਼ ਕੋਈ ਨਹੀਂ ਦਿਖਾਊਗਾ ਵੀ ਬੈਕ ਸਾਈਡ ਇਹਦੀ ਪਲੇਨ ਹੁੰਦੀ ਆ। ਆ ਪੂਰੀ ਫਰੰਟ ਦੇ ਉੱਪਰ ਨਾਲ ਕਢਾਈ ਕੀਤੀ ਹੈ ਜੀ, ਬੂਟੀ ਬਣੀ ਹੋਈ ਹੈ ਸਾਰੀ ਸਾਰੀ ਕਢਾਈ ਦੀ। ਆ ਲਓ ਜੀ, ਬਾਟਮ ਤੇ ਨਾਲ ਫੁੱਲ ਪਿਓਰ ਦਾ ਹੀ ਮਿਲੂਗਾ ਜੀ ਦੁਪੱਟਾ। ਆ ਲਓ ਜੀ, ਰੇਟ ਚੈੱਕ ਕਰ ਲਓ ਜੀ, ਸੋਲਾਂ ਸੌ ਪੰਜਾਹ ਰੁਪਏ ਵਾਲਾ ਸੂਟ ਹੈ ਇਹ, ਸਿਰਫ ਤੇਰਾਂ ਸੌ ਪਚਾਨਵੇਂ ਰੁਪਏ। ਟੈਗ ਇਹਨੂੰ ਲੱਗਿਆ ਹੋਇਆ। ਆ ਲਓ ਜੀ, ਸੋਲਾਂ ਸੌ ਪੰਜਾਹ ਵਾਲਾ ਅੱਜ ਦੀ ਤਰੀਕ ਦੇ ਇਹ ਸਿੰਗਲ ਸਿੰਗਲ ਪੀਸ ਨੇ ਜੀ, ਸਿਰਫ ਤੇਰਾਂ ਸੌ ਪਚਾਨਵੇਂ ਰੁਪਏ ਜੀ। ਪੀਸ ਚੈੱਕ ਕਰੋ ਜੀ। ਆ ਲਓ, ਕਿਆ ਬਾਤ ਹੈ। ਕਢਾਈ ਦਾ ਨੋਟ ਵਰਕ ਦਾ ਕੰਮ ਕੀਤਾ ਹੋਇਆ ਜੀ ਸਾਰਾ। ਇੰਗਲਿਸ਼ ਪ੍ਰਿੰਟਿੰਗ ਹੈ, ਪਿਓਰ ਪਸ਼ਮੀਨਾ, ਬ੍ਰਾਂਡਡ ਆਰਟੀਕਲ ਜੀ। ਆ ਲਓ ਜੀ, ਬਾਟਮ ਸਿੰਗਲ ਪੀਸ ਹੈ ਜੀ, ਸੋਲਾਂ ਸੌ ਪਚਾਨਵੇਂ ਵਾਲਾ ਜੀ। ਇਹ ਵੀ ਤੁਹਾਨੂੰ ਤੇਰਾਂ ਸੌ ਪਚਾਨਵੇਂ ਚ ਪਊਗਾ ਜੀ ਸਿੰਗਲ ਪੀਸ, ਸਿਰਫ ਤੇਰਾਂ ਸੌ ਪਚਾਨਵੇਂ ਰੁਪਏ ਜੀ। ਕੱਲੇ ਕੱਲੇ ਸੂਟ ਪਏ ਸੀਗੇ, ਮੈਂ ਕਿਹਾ ਦੇ ਦੋ, ਆਪਣੇ ਕਸਟਮਰ ਦਾ ਫਾਇਦਾ ਹੋਣਾ ਚਾਹੀਦਾ। ਚੈੱਕ ਕਰੋ ਪੀਸ। ਆ ਲਓ ਜੀ, ਸੋਲਾਂ ਸੌ ਸਿਰਫ ਤੇਰਾਂ ਸੌ ਪਚਾਨਵੇਂ, ਸਿੰਗਲ ਪੀਸ ਹੈ ਜੀ। ਬਸ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਨੈਕਸਟ ਆਰਟੀਕਲ ਦਿਖਾਊਂ। ਆ ਲਓ ਜੀ, ਮੁਮਤਾਜ ਆਰਟ ਦੇ ਪੀਸ ਆ ਗਏ। ਇਹਦਾ ਪੀਸ ਚੈੱਕ ਕਰੋ ਜਰਾ, ਕਢਾਈ ਚੈੱਕ ਕਰੋ ਜੀ ਇਹਦੇ ਉੱਪਰ। ਪ੍ਰਿੰਟਿੰਗ ਬਹੁਤ ਸ਼ਾਨਦਾਰ ਹੈ ਜੀ, ਕੱਪੜਾ ਵੀ ਬਹੁਤ ਵਧੀਆ, ਪਿਓਰ ਅਲਪਾਈਨ ਦੇ ਉੱਪਰ ਹੈ ਜੀ ਇਹ। ਆ ਸਾਰੀ ਸਾਰੀ ਜਿਹੜੀ ਤੁਹਾਨੂੰ ਦਿਖ ਰਹੀ ਹੈ ਨਾ, ਸਾਰੀ ਕਢਾਈ ਹੈ ਜੀ, ਨਾਲ ਇਹਦੇ ਵਿੱਚ ਫੋਇਲ ਪ੍ਰਿੰਟਿੰਗ ਹੈ। ਪਿਓਰ ਅਲਪਾਈਨ ਦੇ ਉੱਪਰ ਪੀਸ ਹੈ ਜੀ। ਬੈਕ ਤੇ ਫਰੰਟ ਦੋਨੋਂ ਮਿਲਣਗੇ ਜੀ ਪ੍ਰਿੰਟਡ। ਫਰੰਟ ਤੇ ਕਢਾਈ ਮਿਲੂਗੀ। ਢਾਈ ਮੀਟਰ ਸ਼ਰਟ ਜੀ, ਬਾਟਮ ਦਾ ਕੱਪੜਾ ਢਾਈ ਮੀਟਰ ਤੋਂ ਉੱਪਰ ਹੋਊਗਾ ਜੀ। ਆ ਲਓ, ਪਿਓਰ ਅਲਪਾਈਨ ਦੀ ਮਿਲੂਗੀ ਜੀ ਬਰਾਸ਼ੋ ਵਾਲੀ ਸ਼ਾਲ। ਪਹਿਲਾਂ ਸ਼ਾਲ ਚੈੱਕ ਕਰੋ ਜਰਾ, ਵਾਹ ਕਿਆ ਬਾਤ ਹੈ। ਸਿਰਫ ਚੌਦਾਂ ਸੌ ਪਚਾਨਵੇਂ। ਬਹੁਤ ਲੰਬੀ ਚੌੜੀ ਸ਼ਾਲ ਹੈ ਜੀ ਸਾਰੀ ਦੀ ਸਾਰੀ। ਆ ਤੁਹਾਨੂੰ ਮੈਂ ਦਿਖਾਉਣਾ ਬਰਾਸ਼ੋ। ਆ ਲਓ, ਫਿਰ ਵੀ ਬਰਾਸ਼ੋ ਪ੍ਰਿੰਟਿੰਗ ਹੈ ਜੀ ਸਾਰੀ ਸ਼ਾਲ ਦੀ। ਰੇਟ ਰਹੂਗਾ ਸਿਰਫ ਚੌਦਾਂ ਸੌ ਪਚਾਨਵੇਂ ਰੁਪਏ ਜੀ। ਆਫਟਰ ਸਟਿਚਿੰਗ ਦੇਖੋ ਜੀ, ਇਸ ਤਰ੍ਹਾਂ ਬਣੂਗਾ ਪੀਸ। ਤੁਹਾਨੂੰ ਸਾਰੇ ਨਵੇਂ ਨਵੇਂ ਦਊਂਗਾ ਔਰ ਵਧੀਆ ਦਊਂਗਾ, ਬ੍ਰਾਂਡਡ ਦਊਂਗਾ ਜੀ, ਕੋਈ ਦੂਜੇ ਪੀਸ ਨਹੀਂ ਦਿੰਦਾ। ਆ ਲਓ ਜੀ, ਕਲਰ ਚੈੱਕ ਕਰੋ ਇਹਦਾ, ਕਿਆ ਬਾਤ ਹੈ, ਕਿੰਨਾ ਪਿਆਰਾ ਔਰ ਕਿੰਨਾ ਖੂਬਸੂਰਤ ਕਲਰ ਹੈ। ਕਢਾਈ ਦਿਖਾ ਦਿਓ, ਪੂਰੀ ਫਰੰਟ ਦੇ ਉੱਪਰ ਕਢਾਈ ਕੀਤੀ ਜੀ, ਸਟਾਈਲਿਸ਼ ਕਢਾਈ ਹੈ ਸਾਰੀ ਦੀ ਸਾਰੀ। ਨਾਲ ਫੋਇਲ ਪ੍ਰਿੰਟਿੰਗ ਹੈ, ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ ਜੀ। ਪਿਓਰ ਅਲਪਾਈਨ ਹੈ ਜੀ, ਮੁਮਤਾਜ ਆਰਟ ਦੇ ਪੀਸ ਨੇ ਇਹ, ਚੌਦਾਂ ਸੌ ਤੇ ਪਚਾਨਵੇਂ ਰੁਪਏ। ਆ ਸ਼ਾਲ ਦੇਖੋ ਜੀ। ਆ ਜਿੰਨੇ ਤੁਹਾਨੂੰ ਇਹ ਫਲਾਵਰ ਦਿਖਦੇ ਆ ਨਾ, ਇਹ ਪ੍ਰਿੰਟ ਨਹੀਂ ਹੈਗਾ, ਇਹ ਸਾਰੀ ਬਰਾਸ਼ੋ ਹੈ ਜੀ ਪੂਰੀ ਦੀ ਪੂਰੀ। ਦੁਪੱਟੇ ਦੇ ਉੱਪਰ ਵੀ, ਸ਼ਾਲ ਦੇ ਉੱਪਰ ਵੀ ਤੁਹਾਨੂੰ ਨਾ ਆ ਪੂਰੇ ਦਾ ਪੂਰਾ ਫੋਇਲ ਪ੍ਰਿੰਟਿੰਗ ਮਿਲੂਗੀ।
ਆ ਲਓ ਜੀ, ਆਫਟਰ ਸਟਿਚਿੰਗ ਦੇਖੋ ਜੀ, ਇਸ ਤਰ੍ਹਾਂ ਬਣੂਗਾ। ਰੇਟ ਰਹੂਗਾ ਸਿਰਫ ਚੌਦਾਂ ਸੌ ਤੇ ਪਚਾਨਵੇਂ ਰੁਪਏ ਜੀ। ਇਹ ਸਾਰੇ ਖੂਬਸੂਰਤ ਹੈ ਜੀ, ਕੀ ਬਾਤ ਹੈ। ਰੈਡਿਸ਼ ਮੈਰੂਨ ਕਲਰ ਹੈ ਜੀ। ਇੰਗਲਿਸ਼ ਪ੍ਰਿੰਟਿੰਗ ਹੈ ਸਾਰੀ ਸਾਰੀ, multi shade printing, foil printing, embroidery, back front ਦੋਨੋਂ ਪ੍ਰਿੰਟਡ। ਪਿਓਰ ਅਲਪਾਈਨ ਹੈ ਜੀ, ਮੁਮਤਾਜ ਆਰਟ ਦੇ ਪੀਸ ਨੇ ਸਾਰੇ। ਆ ਲਓ ਜੀ, ਸ਼ਾਲ ਚੈੱਕ ਕਰੋ ਜਰਾ, ਕੀ ਬਾਤ ਹੈ। ਸ਼ਾਲ ਬਹੁਤ ਸ਼ਾਨਦਾਰ ਲੱਗੀ ਹੈ ਮੈਨੂੰ। ਸਿਰਫ ਚੌਦਾਂ ਸੌ ਪਚਾਨਵੇਂ ਜੀ। ਆਫਟਰ ਸਟਿਚਿੰਗ ਇਸ ਤਰ੍ਹਾਂ ਬਣੂਗਾ ਜੀ। ਆ ਲਓ ਜੀ, ਇੱਕ ਕਲਰ ਆ ਗਿਆ ਜੀ ਇਹ ਚ ਮਸਟਰਡ ਸ਼ੇਡ। ਕਲਰ ਦੇਖੋ ਕਿੰਨੇ ਸ਼ਾਨਦਾਰ ਨੇ। ਸਿਰਫ ਚੌਦਾਂ ਸੌ ਤੇ ਪਚਾਨਵੇਂ ਰੁਪਏ ਜੀ। ਆ ਲਓ ਜੀ, ਕਲਰ ਦੇਖੋ ਕਿੰਨਾ ਸ਼ਾਨਦਾਰ ਕਲਰ ਆਇਆ ਇਹ। ਇਹੋ ਜਿਹੇ ਪੀਸ ਕਿਤੇ ਰੁਕਣ ਵਾਲੇ ਨੇ? ਇਹ ਇੱਕ ਦਿਹਾੜੀ ਤੋਂ ਪਹਿਲਾਂ ਸੇਲ ਹੋ ਜਾਣੇ ਸੂਟ ਨੇ ਸਾਰੇ ਇਹ। ਆ ਲਓ ਜੀ, ਇਹ ਸਾਰੀਆਂ ਹੌਟ ਕੇਕ ਆਈਟਮਾਂ ਨੇ ਜੀ। ਆ ਲਓ ਜੀ, ਸ਼ਾਲ ਚੈੱਕ ਕਰੋ। ਪੂਰੀ ਢਾਈ ਮੀਟਰ ਦੀ ਲੰਬੀ ਚੌੜੀ ਸ਼ਾਲ ਰਹੂਗੀ ਜੀ। ਰੇਟ ਰਹੂਗਾ ਸਿਰਫ ਚੌਦਾਂ ਸੌ ਪਚਾਨਵੇਂ ਰੁਪਏ ਜੀ। ਆਫਟਰ ਸਟਿਚਿੰਗ ਇਸ ਤਰ੍ਹਾਂ ਬਣੂਗਾ ਸੂਟ। ਸਨੈਪ ਤੁਹਾਨੂੰ ਨਾਲ ਦਿਖਾ ਰਿਹਾ, ਨੈਕਸਟ ਆਰਟੀਕਲ ਦਿਖਾਊਂ। ਮੁਮਤਾਜ ਆਰਟ, ਕੀ ਬਾਤ ਹੈ। ਪੀਸ ਚੈੱਕ ਕਰੋ ਜਰਾ ਪਹਿਲਾਂ। ਟਾਈ ਨੈਕ ਬਣਿਆ ਹੋਇਆ ਜੀ, ਕਢਾਈ ਹੈ ਜੀ ਨਾਲ ਪੂਰੀ ਪੂਰੀ ਟਾਈ ਨੈਕ ਦੇ ਨਾਲ। ਥੱਲੇ ਪ੍ਰਿੰਟਿੰਗ ਚੈੱਕ ਕਰੋ ਜਰਾ, ਕਿੰਨੀ ਸ਼ਾਨਦਾਰ ਮਲਟੀ ਸ਼ੇਡ ਪ੍ਰਿੰਟਿੰਗ ਹੈ, ਇੰਗਲਿਸ਼ ਪ੍ਰਿੰਟਿੰਗ ਹੈ ਜੀ। ਬਾਹਾਂ ਦੇ ਉੱਪਰ ਤੁਹਾਨੂੰ ਦੇਖੋ ਅਲੱਗ ਕਲਰ ਮਿਲੂਗਾ ਜੀ। ਇਹ ਡਾਰਕ ਪੀਕੌਕ ਜਿਹਾ ਕਲਰ ਹੈ ਜੀ ਇਹ। ਔਰ ਇਹਨੂੰ ਥੋੜੀ ਸ਼ਾਲ ਦਿਖਾਊਂਗਾ ਤੁਹਾਨੂੰ ਮੈਂ, ਬਹੁਤ ਪਿਆਰੀ ਸ਼ਾਲ ਹੈ ਜੀ। ਇਹ ਵੀ ਪੀਸ ਨਾ ਮੁਮਤਾਜ ਆਰਟ ਦੇ ਪੀਸ ਨੇ ਔਰ ਬ੍ਰਾਂਡਡ ਆਰਟੀਕਲ ਹੈ ਜੀ ਸਾਰੇ। ਆ ਲਓ ਜੀ, ਸ਼ਾਲ ਦੇਖੋ ਜਰਾ, ਕੀ ਬਾਤ ਹੈ। ਸ਼ਾਲ ਬਹੁਤ ਸ਼ਾਨਦਾਰ ਫੋਇਲ ਪ੍ਰਿੰਟਿੰਗ ਹੈ ਜੀ, ਮਲਟੀ ਸ਼ੇਡ ਪ੍ਰਿੰਟਿੰਗ ਹੈ, ਬਹੁਤ ਸੌਫਟ ਸ਼ਾਲ ਹੈ। ਆ ਲਓ ਜੀ, ਚੈੱਕ ਕਰੋ ਜਰਾ। ਆਫਟਰ ਸਟਿਚ ਇਦਾਂ ਬਣੂਗਾ ਜੀ, ਪੰਦਰਾਂ ਸੌ ਤੇ ਪਚਾਨਵੇਂ ਰੁਪਏ ਜੀ। ਕਾਲਾ ਸ਼ਾਹ ਕਾਲਾ। ਆ ਲਓ ਜੀ, ਕਾਲਾ ਰੰਗ ਆ ਗਿਆ। ਆ ਲਓ, ਪੀਸ ਚੈੱਕ ਕਰੋ ਜੀ, ਬਹੁਤ ਸ਼ਾਨਦਾਰ ਪੀਸ ਹੈ ਜੀ। ਐਮਬ੍ਰੋਇਡਰੀ ਚੈੱਕ ਕਰੋ, ਕਿੰਨੀ ਸ਼ਾਨਦਾਰ ਐਮਬ੍ਰੋਇਡਰੀ ਹੈ ਜੀ। ਆ ਸਾਰੀ ਨੈਕ ਦੇ ਉੱਪਰ ਐਮਬ੍ਰੋਇਡਰੀ ਕੀਤੀ ਹੋਈ ਹੈ ਜੀ ਨਾਲ। ਖੂਬਸੂਰਤ ਪੀਸ ਹੈ, ਬਿਲਕੁਲ ਬਲੈਕ ਕਲਰ ਜੀ। ਆ ਲਓ, ਸ਼ਾਲ ਦੇਖੋ ਕਿੰਨੀ ਸ਼ਾਨਦਾਰ ਸ਼ਾਲ ਹੈ। ਸਿਰਫ ਪੰਦਰਾਂ ਸੌ ਪਚਾਨਵੇਂ ਰੁਪਏ ਜੀ। Courier all over India free. ਬਸ ਛੇਤੀ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਆਫਟਰ ਸਟਿਚਿੰਗ ਦੇਖੋ ਜੀ, ਇਦਾਂ ਬਣੂਗਾ। ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ ਨੇ। ਆ ਲਓ ਜੀ, ਕਰੀਮ ਕਲਰ ਆ ਗਿਆ। ਕੀ ਬਾਤ ਹੈ, ਬਹੁਤ ਸ਼ਾਨਦਾਰ ਪੀਸ ਹੈ ਜੀ। ਕਢਾਈ ਕੋਲੋਂ ਦਿਖਾ ਦਿਓ ਜੀ ਮਾੜੀ ਜੀ। ਕੀ ਬਾਤ ਹੈ, ਬਹੁਤ ਸ਼ਾਨਦਾਰ ਕਢਾਈ ਕੀਤੀ ਹੈ ਜੀ। ਫੋਇਲ ਪ੍ਰਿੰਟਿੰਗ ਹੈ, ਡਿਜੀਟਲ ਪ੍ਰਿੰਟਿੰਗ ਹੈ। ਆ ਲਓ, ਦੇਖੋ ਸ਼ਾਲ ਇਹਦੀ। ਸ਼ਾਲ ਦਾ ਕੱਪੜਾ ਬਹੁਤ ਸੌਫਟ ਹੈ, ਹੱਥਾਂ ਚੋਂ ਨਿਕਲਦਾ। ਆ ਲਓ ਜੀ, ਸ਼ਾਲ ਬਹੁਤ ਸ਼ਾਨਦਾਰ ਸ਼ਾਲ ਹੈ ਜੀ। ਪੰਦਰਾਂ ਸੌ ਪਚਾਨਵੇਂ ਰੁਪਏ, ਮੁਮਤਾਜ ਆਰਟ ਦੇ ਪੀਸ ਨੇ। ਆਫਟਰ ਸਟਿਚਿੰਗ ਦੇਖੋ ਇਸ ਤਰ੍ਹਾਂ ਬਣੂਗਾ। ਇਹ ਵੀਡੀਓ ਦਾ ਆਖਰੀ ਸੂਟ ਸੀ। ਹੁਣ ਜਲਦ ਮਿਲਾਂਗੇ ਨੈਕਸਟ ਵੀਡੀਓ ਤੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ।